ਲਾ ਹੁਣ ਬਾਈ ਆ ਗਿਆ ਨਿੱਕੇ, ਇਹਦੇ ਨਾਲ ਕਰਦੇ ਆ ਦੋ ਹੱਥ ਹੈ।
ਔਰ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ, ਠੀਕ ਠਾਕ ਹੋ?
ਵਧੀਆ ਵਧੀਆ ਭਾਜੀ।
ਬਾਈ ਜੀ ਮਾੜਾ ਪਿੱਛੇ ਹੋ ਜਾ ਵੱਡੇ ਬਾਈ। ਅੱਛਾ ਬਾਈ, ਘੋੜਾ ਬੜਾ ਸੋਹਣਾ ਹੈ ਤੇ ਉਧਰੋਂ ਮੁੰਡਾ ਵੀ ਬੜਾ ਸੋਹਣਾ ਹੈ ਤੇ ਮੰਡੀ ਦੇ ਵਿੱਚ ਦੋਵੇਂ ਇੱਕ ਤੋਂ ਇੱਕ ਵੱਧ ਹੋਏ ਫਿਰਦੇ ਆ। ਹੁਣ ਸਾਨੂੰ ਐਂ ਦੱਸ ਭਾਈ, ਇਹ ਘੋੜੇ ਦਾ ਨਾਂ ਕੀ ਹੈ?
ਇਹਦਾ ਦਾਰਾ ਕੋਟ।
ਇਹ ਹੈ ਦਾਰਾ ਦੀਨਪੁਰ ਵਾਲਾ। ਸੱਜਣੋ, ਮੈਂ ਤੇ ਪਛਾਣ ਲਿਆ ਸੀ, ਪਰ ਮੈਨੂੰ ਹੀ ਵੀ ਬਾਈ ਦੇ ਮੂੰਹੋਂ ਸੁਣਾ।
ਹਾਂਜੀ।
ਇਹ ਸਾਡੇ ਭਰਾ ਸੁਖਚੈਨ ਦੇ ਘੋੜੇ ਆ ਤੇ ਇਹਦਾ ਬਾਈ ਜੀ ਉਮਰ ਤੇ ਹਾਈਟ ਦੱਸ ਦਈਏ ਕਿੰਨੀ ਹੋ ਗਈ ਹੁਣ?
ਫੌਜੀ। ਉਮਰ ਭਾਜੀ ਇਹ ਪੰਜਾਰੇ ਲੱਗਾ ਜੇ ਤੇ ਹਾਈਟ ਤੁਹਾਡੇ ਸਾਹਮਣੇ ਹੈ ਜੀ ਆਪਣਾ ਲੱਗ ਸੱਤ।
ਹਾਂਜੀ, ਸੱਤਰ ਦੇ ਲਗਭਗ ਹੈਗੀ ਆ।
ਹਾਂਜੀ ਹਾਂਜੀ, ਖੁੱਲਾ ਡਿੱਲਾ।
ਫੱਟੀ ਵਾਲੀ ਸੱਤਰ ਇੰਚ ਦੇ ਲਾਗੇ ਬੰਨੇ ਘੋੜਾ ਹੈਗਾ ਸੱਜਣੋ। ਬਾਕੀ ਘੋੜੇ ਦੇ ਬੱਚੇ ਬੜੇ ਚੰਗੇ ਬਾਬਾ ਜੀ ਪਿੱਛੋਂ ਦੀ। ਬਾਕੀ ਘੋੜੇ ਦੇ ਬੱਚੇ ਬੜੇ ਚੰਗੇ ਆਏ ਆ, ਬੱਚੇ ਇਹਦੇ ਸ਼ੋਆਂ ਦੇ ਵਿੱਚ ਵੀ ਜਾਂਦੇ ਆ ਸੱਜਣੋ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਤੇ ਫੀਸ ਕਿੰਨੀ ਰੱਖਤੀ ਬਾਈ ਨੇ ਹੁਣ?
ਫੀਸ ਇਹਦੀ ਭਾਜੀ ਇਕੱਤੀ ਹਜ਼ਾਰ ਰੁਪਈਆ ਕੀ।
ਤੇ ਬਾਈ ਕਿਹੜੇ ਪਾਸੇ ਆਪ ਲੁਕਿਆ ਬੈਠਾ?
ਭਾਜੀ ਇੱਥੇ ਪਿੱਛੇ ਆ ਰਹੇ ਸੀ ਹੁਣੇ, ਆਹ ਵੇਖੋ ਆ ਹੀ ਗਏ।
ਅੱਛਾ, ਆ ਜਾ ਆ ਜਾ ਆ ਜਾ। ਇਹ ਇਹਨੂੰ ਨਾ ਦੋ ਕਰੀ ਮੈਂ ਫੋਨ ਲਾਇਆ ਤੇ ਇਹਨੇ ਮੇਰਾ ਫੋਨ ਨਹੀਂ ਚੱਕਿਆ ਤੇ ਇਹਨੂੰ ਮੈਂ ਦੇਣਾ ਸੀ ਲਾਮਾ, ਤੇ ਹੁਣ ਲਾਈਵ 'ਚ ਹੀ ਲਾਮਾ ਚੱਕ ਲਾ ਬਾਈ, ਝੋਲੀ ਪਾ ਲਾ ਹੁਣ ਸਾਡਾ ਲਾਮਾ।
ਲੈ ਕੋਈ ਚੱਕਰ ਹੀ ਨਹੀਂ ਬਾਈ, ਸਿਰ ਸਿਰ ਮੱਥੇ ਆ ਜੀ ਆ ਨੂੰ ਜਦੋਂ ਮਰਜੀ ਜੀ ਆ
ਠੀਕ ਹੈ, ਆ ਜਾ ਹੁਣ ਘੋੜਾ ਗਾਂਹ ਕੱਢੋ ਮਾੜਾ ਤੋਰ ਕੇ ਇੱਕ ਗੇੜਾ ਕਢਾ ਦੇ ਵੀਰੇ।
ਆ ਆ।
ਆ ਨਜ਼ਰ ਬਾਈ ਨਾਲ ਗੱਲਾਂ ਕਰ ਲਾ।
ਕਢਾ ਦੇ।
ਹੋਰ ਬਾਈ ਚੜ੍ਹਦੀ ਕਲਾ ਚੋਂ?
ਵਧੀਆ ਵੀਰੇ, ਵਧੀਆ ਵਧੀਆ ਬਾਈ, ਅੱਜ ਹੀ ਆਏ।
ਕਿੱਦਣ ਆਏ ਬਾਈ ਮੰਡੀ ਤੇ? ਆ ਘੋੜਾ ਵਿਖਾ ਬਾਈਆਂ ਦਾ ਗੇੜਾ ਕੱਢਦਾ ਹੈ। ਤੇ ਕਿੱਦਾਂ ਦਾ ਰਿਸਪੌਂਸ ਆ ਅੱਗੇ ਨਾਲੋਂ ਐਰਕੀ ਕੀ ਫਰਕ ਆ ਮੰਡੀ ਦਾ?
ਮੈਂ ਨਾ ਮੈਂ ਨਾ ਮਹਾਰਾਜ ਦੇਖੀ ਜਾਓ ਤੁਸੀਂ, ਦੇਖੀ ਜਾਂਦੇ ਜੇ ਹਨਾ।
ਹਾਂ
ਅਜੇ ਹੁਣ ਕੱਢਿਆ, ਪਹਿਲਾ ਚੱਕਰ ਲਾਇਆ, ਵਾਹਿਗੁਰੂ ਦੀ ਕਿਰਪਾ। ਬਾਕੀ ਹਾਂ
ਹਾਂ, ਵੀ ਮੰਡੀ ਮਗਰ ਮਗਰ ਤੁਰਨਾ ਸ਼ੁਰੂ ਹੋ ਜਾਂਦੀ, ਕਿਉਂਕਿ ਘੋੜਾ ਬਾਈ ਬਾਣੀ ਬਹੁਤ ਖੁੱਲਾ ਗਿਆ, ਘੋੜਾ ਭਾਰਾ ਹੀ ਹੁਣ ਹੋਣਾ ਸ਼ੁਰੂ ਹੋਇਆ ਪੰਜਾਰੇ ਇਲਾਕੇ ਹਨਾ।
ਆ ਬਾਕੀ ਘੋੜਾ ਹਾਂਜੀ ਬਾਈ ਤਿਆਰ ਹੋ ਗਿਆ ਸੁੱਖ, ਘੋੜਾ ਤਿਆਰ।
ਹਾਂ, ਘੋੜੇ ਦੇ ਵਿੱਚ ਅੱਛਾ ਨਵੇਂ ਬੱਚੇ ਕਿੰਨੇ ਕੁ ਆ ਗਏ ਫੌਜੀ ਸਾਹਿਬ
ਬੱਚੇ ਕਾਫੀ ਆ ਗਏ ਜੀ ਐ ਮਾਰਕਾ, ਵਾਹਿਗੁਰੂ ਕਿਰਪਾ ਕਰੇ ਆਉਣ ਵਾਲੇ ਸੋਆਂ ਦੇ ਵਿੱਚ ਆਸ ਆ ਵੀ ਘੋੜਾ।
ਜੀ? ਖੜਦਾ ਹੀ ਬੜਾ, ਖੜਨਾ ਹੀ ਬੜਾ ਲੱਗ ਗਿਆ ਨਾ, ਚੌੜਾ ਹੋ ਕੇ ਸਟਾਲੀਅਨ ਘੋੜੇ ਵਾਂਗੂ ਹਨਾ, ਫੁੱਲ ਤਿਆਰ ਹੋ ਗਿਆ ਜੀ।
ਨਹੀਂ ਬਾਈ, ਉਹ ਚੌੜਾ ਹੋ ਗਿਆ, ਤਿਆਰ ਹੋ ਗਿਆ ਬਾਈ, ਉਮਰ ਹੁਣ ਬਣ ਗਿਆ ਜੀ। ਹਾਂਜੀ, ਪਹਿਲਾਂ
ਹੁਣ ਸਵਾਦ ਆਉਂਦਾ ਕਿੱਦਾਂ ਹੈ? ਹੁਣ ਮਜ਼ਾ ਜਿਹਾ ਆਉਂਦਾ, ਅੰਦਰੋਂ ਫੀਲਿੰਗ ਆਉਂਦੀ ਹੈ?
ਮੈਂ ਨਾ ਨੰਦੀ ਪਿੱਛੇ ਪਿੱਛੇ ਹੀ ਨੰਦਾ ਜਿਹੜਾ ਫੜਨ ਤੋਂ ਬਿਨਾਂ ਹੀ ਖੁਸ਼ੀ ਐਵੇਂ ਹੋਈ ਜਾਂਦੀ ਵੀ ਯਾਰ ਕੋਈ ਨਹੀਂ ਜਾ ਰਿਹਾ ਘੋੜਾ ਹਨਾ।
ਹਾਂ ਹਾਂ, ਇਹਨੂੰ ਅੱਗੇ ਕੱਢੋ, ਹੁਣ ਅਗਲਾ ਲਿਆਓ ਬਾਈ ਜੀ ਮੈਦਾਨ 'ਚ।
ਇਹ ਆਪਣੇ ਵੀਰ ਦਾ ਮੀਰਾ ਕੋਟ ਤੋਂ।
ਇਹ ਵੀਰੇ ਦਾ ਘੋੜਾ ਵਿਖਾਉਣੇ ਆ।
ਹਾਂ ਹਾਂ,
ਅੱਛਾ ਬਾਈ, ਕੀ ਹਾਲ ਚਾਲ ਆ ਵੀਰੇ, ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਵਧੀਆ ਠੀਕ ਠਾਕ ਜੀ।
ਆ ਕਿਹੜੇ ਘੋੜੇ ਦਾ ਬੱਚਾ ਬਾਈ?
ਵੀਰ ਜੀ ਵੀਰ ਘੋੜੇ ਦਾ ਬੱਚਾ ਹੈ ਸ਼ਿੰਦਰਾ।
ਵੀਰ ਘੋੜੇ ਦਾ।
ਹਾਂਜੀ,
ਅੱਛਾ, ਤੇ ਇਹਦੀ ਉਮਰ ਕਿੰਨੀ ਤੇ ਹਾਈਟ ਕਿੰਨੀ ਤੇ ਮਾਂ ਕਿਹੜੀ ਇਹਦੀ ਬਾਈ?
ਇਹਦੀ ਵੀਰ ਜੀ ਮਾਂ ਸ਼ਿੰਦਰ ਵੀਰ ਹੋਣਾ ਕੋਲ ਹੀ ਆ ਘੋੜੀ ਤੇ ਚੌਂਹਠ ਪਲੱਸ ਜੇ।
ਅੱਛਾ, ਇਹ ਚੌਂਹਠ ਪਾਸ ਹੋ ਗਿਆ ਤੇ ਉਮਰ ਕਿੰਨੀ?
ਹਾਂਜੀ ਹਾਂਜੀ, ਪੰਜ ਸਾਲ ਉਮਰ, ਪੰਜ ਸਾਲ ਉਮਰ ਜੀ ਦੀ।
ਪੰਜ ਸਾਲ।
ਹਾਂਜੀ ਹਾਂਜੀ, ਬਹੁਤ ਚਿਰ ਦਾ ਛੱਡੇ, ਬੱਚੇ ਵਾਧੂ ਆ ਗਏ ਵੀਰ ਜੀ ਇਹਦੇ ਹੁਣ।
ਤੇ ਛੱਡਣਾ ਸ਼ੁਰੂ ਕਰਤਾ ਫਿਰ, ਬੱਚੇ ਬੁੱਚੇ ਆਏ ਕਿ ਨਹੀਂ? ਅੱਛਾ, ਕਿੱਦਾਂ ਦੀਆਂ ਘੋੜੀਆਂ ਤੋਂ ਕਿੱਦਾਂ ਦੇ ਰਿਜ਼ਲਟ ਆ ਗਏ?
ਵੀਰ ਜੀ ਇਹਦੇ ਬੱਚੇ ਨੁਕਰੇ ਵੀ ਆਏ ਆ, ਚੰਬੇ ਵੀ ਆਏ ਆ, ਆਪਾਂ ਇਹ ਆਖੀ ਸਾਰੇ ਨੁਕਰੇ ਆਏ ਆ, ਨੀਲੇ ਬੱਚੇ ਵੀ ਆਏ, ਸੋਹਣੇ ਬੱਚੇ ਆਏ।
ਅੱਛਾ, ਹਾਂ ਹਾਂ, ਸਾਰੇ ਪੁੱਤ ਭਲਵਾਨ ਵੀ ਨਹੀਂ ਬਣਦੇ ਬਾਈ ਜੀ।
ਹਾਂਜੀ ਹਾਂਜੀ, ਸੋਹਣੇ ਬੱਚੇ ਆਏ ਆ। ਹਾਂਜੀ, ਆਪਣਾ ਪਿੰਡ ਮੀਰਾਕੋਟ ਕਲਾਂ।
ਅੱਛਾ, ਕਿਹੜਾ ਪਿੰਡ ਕਿਹੜਾ ਆਪਣਾ? ਮੀਰਾ ਕੋਟ ਆ। ਅੱਛਾ, ਉਹ ਮੀਰੇ ਕੋਟ ਗਿਆ ਬਾਈ ਦਾ ਨਾਂ ਕੀ ਸੀ?
ਹਾਂਜੀ, ਮੰਗਲ ਸਿੰਘ।
ਮੰਗਲ ਸਿੰਘ। ਅੱਛਾ, ਉਹ ਘੋੜਾ ਇਹ।
ਹਾਂਜੀ, ਮੰਗਲ ਸਿੰਘ। ਹਾਂਜੀ, ਸੰਧੂ ਸਟੱਡ ਫਾਰਮ।
ਹਾਂ, ਠੀਕ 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 ਆ। ਅੱਛਾ, ਫੀਸ ਫੂਸ ਕੀ ਰੱਖਦੀ ਵੀਰੇ ਦੀ?
ਵੀਰ ਜੀ ਇਕਹੱਤਰ ਸੌ ਰੁਪਈਆ।
ਇਕਹੱਤਰ ਸੌ ਰੁਪਈਆ।
ਹਾਂਜੀ,
ਇਹ ਵੀ ਘੋੜਾ ਚੰਗਾ ਭਾਈ, ਬਾਕੀ ਦਾ ਤੁਹਾਡੇ ਚ ਰੱਬ ਵੱਸਦਾ ਹੈ, ਸੁਣਨ ਵਾਲੇ ਉਹ ਵੇਖਣ ਵਾਲੇ ਭਰਾਵਾਂ 'ਚ। ਤੁਸੀਂ ਸਾਨੂੰ ਦੱਸਿਓ ਵੀ ਜਿਹੜੇ ਮੰਡੀ ਤੇ ਨਗੀਨੇ ਵਿਖਾਈ ਜਾਂਦੇ ਆ, ਤੁਹਾਨੂੰ ਮੰਡੀ ਐਰਕੀ ਕਿੱਦਾਂ ਲੱਗ ਰਹੀ ਆ? ਜਿੰਨੀ ਕੁ ਅਸੀਂ ਕੈਮਰੇ ਦੇ ਜ਼ਰੀਏ ਵਿਖਾ ਸਕਦੇ ਆ, ਅਸੀਂ ਵੀ ਵਿਖਾਈ ਜਾਂਦੇ ਆ। ਬਾਕੀ ਭਰਾਵਾਂ ਨੇ ਭਾਊ ਧੂੜ ਕੱਢੀ ਪਈ ਆ ਮਾਝੇ ਵਾਲਿਆਂ ਨੇ, ਬਹੁਤ ਚੰਗੇ ਘੋੜੇ ਵੀਰ ਹੋਣੀ ਲਿਆਇਆ। ਹੁਣ ਚੱਲਦੇ ਬਾਈ ਉਹ ਉਹਦੇ ਟੈਂਟ 'ਚ ਆਪਾਂ ਉਧਰਲੇ ਪਾਸੇ। ਠੀਕ ਆ ਵੀਰੇ ਜੀ, ਮਿਲਦੇ ਆ।
ਮਿਹਰਬਾਨੀ ਸੰਧੂ ਸਾਹਿਬ।
ਓਕੇ, ਧੰਨਵਾਦ ਬਾਈ ਜੀ, ਧੰਨਵਾਦ, ਮਿਹਰਬਾਨੀ।
ਓਕੇ ਜੀ।
ਆ ਜਾਓ ਸੱਜਣੋ, ਹੁਣ ਨਵੇਂ ਭਰਾ ਦੇ ਇੱਕ ਹੋਰ ਘੋੜਾ ਵਿਖਾਉਨੇ ਆ, ਵਲਗਰ ਸਟੱਡ ਫਾਰਮ। ਇਹ ਭਰਾ ਸਾਡਾ ਰਾਜੂ ਖੜਾ ਲੱਗਦਾ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਕਾਇਮ ਹੋ? ਚੜ੍ਹਦੀ ਕਲਾ ਚੋਂ ਜੀ?
ਚੜ੍ਹਦੀ ਪੂਰੀ ਮੇਰਾ ਬਾਬੇ ਚੜ੍ਹਦੀ ਕਲਾ।
ਸ਼ੁਕਰ ਆ ਤੁਹਾਡੇ ਦਰਸ਼ਨ ਹੋਏ ਭਰਾ, ਸ਼ੁਕਰ ਆ।
ਬਸ ਹੋ ਗਈ, thank you ਜੀ, thank you.
ਕਿੱਦੇ ਆਏ ਬਾਹਰੋਂ, ਕਿੱਦੇ ਆਏ ਹੋ?
ਮੈਂ ਦੋ ਤਿੰਨ ਦਿਨ ਹੋ ਗਏ ਜੀ। ਹਾਂਜੀ ਹਾਂਜੀ।
ਅੱਛਾ, ਤੇ ਬਾਈ ਇੰਦਰਜੀਤ?
ਉਹ ਅੰਦਰ ਆ ਜੀ।
ਅੱਛਾ, ਤੇ ਘੋੜਾ ਬਾਈ, ਘੋੜੇ ਨੇ ਵੀ ਲੰਬ ਕੱਢ ਛੱਡੀ ਬਾਈ।
ਹਾਂਜੀ ਹਾਂਜੀ।
ਐਰਕੀ ਜਗਰਾਉਂ ਮੰਡੀ ਤੇ ਵੀ ਬੜੀ ਧੂੜ ਪਾਈ ਜਾਂਦੇ।
ਠੀਕ ਹੈ ਜੀ, ਸੁਣਿਆ ਜੀ।
ਤੇ ਕਿ ਐਰਕੀ ਇੱਥੇ ਰਿਸਪੌਂਸ ਕਿੱਦਾਂ ਹੈ ਮਾਝੇ ਦੇ ਵਿੱਚ?
ਹਜੇ ਆਏ ਦੁਪਹਿਰੇ ਆਏ ਜੀ, ਦੋ ਘੰਟੇ ਹੋ ਗਏ ਆਏ ਨੂੰ।
ਅੱਛਾ, ਹੋਰ ਵੀਰੇ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ? ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ? ਆਜੋ ਬਾਈ, ਆਜੋ ਆਜੋ। ਅੱਛਾ, ਘੋੜੇ ਦੇ ਊਂ ਤੇ ਭਰਾ ਸਾਰੇ ਜਾਣਦੇ ਆ ਵੱਡੇ ਬਾਈ, ਪਰ ਪਹਿਲੀ ਵਾਰ ਜਿਹੜੀਆਂ ਅੱਖਾਂ ਵੇਖ ਰਹੀਆਂ ਰਾਜੂ ਬਾਈ, ਉਹਨਾਂ ਦੀ ਜਾਣਕਾਰੀ ਵਾਧਾ ਕਰੀਏ ਵੀ ਕਿਹੜੇ ਘੋੜੇ ਦਾ ਬੱਚਾ ਹੈ, ਕਿੰਨੀ ਉਮਰ, ਕਿੰਨੀ ਹਾਈਟ।
ਹਾਂਜੀ। ਇਹ ਰਤਨਾਗਰ ਦਾ ਬੱਚਾ ਜੀ, ਡਾਇਰੈਕਟ ਬੱਚਾ ਰਤਨਾਗਰ ਦਾ,
ਰਤਨਾਕਰ ਘੋੜੇ ਦਾ ਡਾਇਰੈਕਟ ਬੱਚਾ।
ਡਾਇਰੈਕਟ ਬੱਚਾ। ਮਾਂ ਇਹਦੀ ਮੋਹਣੀ ਜਿਹੜੀ ਚੈਂਪੀਅਨ ਹੋਈ ਆ ਜੀ, ਪੰਜਾਬ ਦੇ ਅੱਜ ਤੱਕ ਸਾਰਿਆਂ ਨਾਲੋਂ ਮਹਿੰਗੀ ਘੋੜੀ ਵਿਕੀ ਆ ਜੀ ਇਹਦੀ ਮਾਂ, ਤੇ ਉਹ ਆਪਣੇ ਇਹਦੀ ਮਾਂ ਵਿਕੀ ਆ।
ਜੀ ਜੀ ਜੀ, ਸਭ ਤੋਂ ਮਹਿੰਗੀ ਘੋੜੀ ਇਹਦੀ ਮਾਂ ਹੈ ਸੱਜਣੋ। ਘੋੜਾ ਵੀ ਵਿਖਾਈ ਚੱਲ, ਬਾਈ ਨੂੰ ਵਿਖਾਈ ਚੱਲ, ਸਾਰੇ ਪਾਸਿਓਂ ਝਾਤ ਮਰਾ ਦੇ ਸੱਜਣਾ। ਤੇ ਹੁਣ ਇਹਦੀ ਉਮਰ ਰਾਜੂ ਬਾਈ ਕਿੰਨੀ ਹੋ ਗਈ ਭਲਾ?
ਇਹ ਹੋ ਗਈ ਸਾਢੇ ਦਸ ਗਿਆਰਾਂ ਸਾਲ ਦੀ ਲਗਭਗ
ਇਹ ਸ਼ੋਆ ਸ਼ਾਹ ਵਿੱਚ ਵੀ ਜਾਂਦਾ ਰਿਹਾ, ਉੱਥੋਂ ਵੀ ਝੰਡੀਆਂ ਕੱਢਦਾ ਰਿਹਾ।
ਜਾਂਦਾ ਰਿਹਾ ਜੀ। ਝੰਡੀਆਂ ਹੁਣ ਹੁਣ ਬੱਚੇ ਕੱਢ ਗਏ ਜੀ ਝੰਡੀਆਂ ਸਾਰੀਆਂ ਦੇ ਇਹਦੇ।
ਅੱਛਾ,
ਹਾਂਜੀ, ਤਿੰਨ ਬੱਚੇ ਸ਼ੋਅ 'ਚ ਗਏ ਜੀ ਅੱਜ ਤੱਕ ਘੋੜੇ, ਤਿੰਨੇ ਹੀ ਬਣ ਕੇ ਚੈਂਪੀਅਨ ਬਣ ਕੇ ਨਿਕਲੇ ਨੇ, ਨੰਬਰ ਲੈ ਕੇ।
ਵਾਹ ਬਈ ਵਾਹ ਜੀ।
ਤਿੰਨ ਬੱਚੇ ਗਏ, ਤਿੰਨੇ ਨਿਕਲੇ ਨੇ ਜੀ। ਚੌਥਾ ਬੱਚਾ ਜੇ ਗਿਆ ਨਹੀਂ ਅੱਜ ਤੱਕ ਇਹਦਾ, ਹੁਣ ਜਾਊਗਾ ਪਤਾ ਲੱਗੂ।
ਹਾਂ, ਅਸੀਂ ਨਾ ਜਦੋਂ ਰਾਜੂ ਬਾਈ ਸਭ ਤੋਂ ਪਹਿਲਾ ਫਾਰਮ ਆਪਦੀ ਜ਼ਿੰਦਗੀ ਦਾ ਵਿਖਾਇਆ ਸੀ, ਤੇ ਉਹ ਸੱਜਣਾ ਨੂੰ ਮੈਂ ਦੱਸਦਾ ਵੀ ਸਭ ਤੋਂ ਵੱਡਾ ਤੇ ਸਾਰਿਆਂ ਤੋਂ ਜਿੱਥੇ ਜ਼ਿਆਦੇ ਘੋੜੇ ਘੋੜੀਆਂ ਖੜੇ ਸੀ, ਉਹ ਤੁਹਾਡਾ ਫਾਰਮ ਸੀ।
ਹਾਂਜੀ,
ਤੇ ਬਾਈ ਹੋਣਾ ਨੇ ਉਦੋਂ ਅਸੀਂ ਵੀ ਨਵੇਂ ਸਾਂ ਤੇ ਤੁਸੀਂ ਸਾਨੂੰ ਆਵਾਜ਼ ਮਾਰ ਕੇ ਕੰਮ ਦਿੱਤਾ ਸੀ ਉਦੋਂ, ਇਹ ਗੱਲ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ।
ਪਰਮਾਤਮਾ। ਨਹੀਂ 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 ਕੋਈ ਗੱਲ
ਤੇ ਅੱਜ ਜੇ ਅਸੀਂ ਜਿਹੜੇ ਮੁਕਾਮ ਤੇ ਰਾਜੂ ਬਾਈ ਖੜੇ ਆ, ਉਹ ਤੁਹਾਡੇ ਵਰਗੇ ਭਰਾਵਾਂ ਦੀ ਦੇਣ ਆ। ਸੋ ਤੁਹਾਡਾ ਵੀ ਧੰਨਵਾਦ ਹੈ।
ਨਹੀਂ, ਤੁਹਾਨੂੰ ਪਰਮਾਤਮਾ ਦਾ ਜੀ, ਉਹਦਾ ਪਰਮਾਤਮਾ ਸਾਰਾ ਜਿਹੜਾ ਆਪਣੇ।
ਬਾਕੀ ਨੀਤਾਂ ਨੂੰ ਮੁਰਾਦਾਂ ਨੇ। ਹਾਂ, ਆਉਣੂ ਆਉਣੂ ਬੜੇ ਹੋ ਜਾਓ ਜੀ।
ਹਾਂਜੀ ਬਾਈ।
ਬਾਈ ਆ ਜਾਓ, ਸਤਿ ਸ਼੍ਰੀ ਅਕਾਲ ਬਾਈ। ਆ ਜਾਓ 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 ਆ ਜਾਓ। ਇਹ ਨਾ ਬੰਦਾ ਡੇਲੀ ਮੇਰੇ ਤੋਂ ਨਾ, ਇਹ ਬੰਦਾ ਡੇਲੀ ਮੇਰੇ ਤੋਂ ਨਾ ਫੋਨ ਤੇ ਭੱਜ ਜਾਂਦਾ ਹੁੰਦਾ, ਮੈਂ ਤਾਂ ਹੀ ਖਿੱਚ ਕੇ ਮੈਦਾਨ ਚ ਲਿਆਂਦਾ ਵੀ ਹੁਣ ਭੱਜਣ ਨਹੀਂ ਦੇਣਾ ਅੱਜ।
ਆਜੋ ਫੌਜੀ ਸਾਹਿਬ।
ਹੋਰ ਬਾਈ ਜੀ ਚੜ੍ਹਦੀ ਕਲਾ ਚ, ਕਿਰਪਾ ਹੈ।
ਵਧੀਆ ਵੀਰੇ, ਵਧੀਆ। ਹਾਂਜੀ, ਵਧੀਆ।
ਅੱਛਾ ਇੰਦਰਜੀਤ ਬਾਈ, ਕਿੰਨੇ ਨਗੀਨੇ ਲੈ ਕੇ ਆਏ ਆ ਹੁਣ ਜੀ ਅੱਜ?
ਦੋ ਨੇ ਜੀ।
ਅੱਜ ਦੋਵਾਂ ਨੇ ਅੱਜ ਕੀ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
ਹਾਂਜੀ, ਸਾਨੂੰ ਹੋ ਗਏ ਤਕਰੀਬਨ ਚਾਰ ਪੰਜ ਘੰਟੇ ਹੋ ਗਏ ਜੀ ਆਏ ਨੂੰ।
ਚੌਂ ਪੰਜਾਂ ਘੰਟਿਆਂ 'ਚ ਕੀ ਰਿਸਪੌਂਸ ਆ ਮਾਝੇ ਦੀ ਮੰਡੀ ਦਾ, ਕੀ ਸੋਚ ਕੇ ਆਏ ਸੀ ਤੇ ਕੀ ਮੰਨ ਲਓ ਕਿੰਨੇ ਦਿਨ ਘੋੜੇ ਰਹਿਣਗੇ?
ਪਹਿਲੀ ਗੱਲ ਤਾਂ ਸੋਚ ਕੇ ਸੀ ਇਹ ਆਏ ਸੀ ਵੀ ਅਸੀਂ ਫਸਟ ਟਾਈਮ ਮੰਡੀ ਲਾ ਰਹੇ ਹਾਂ ਜੀ ਇਸ ਵਾਰੀ ਆਪਣੇ ਅ, ਅੰਮ੍ਰਿਤਸਰ ਦੀ ਜੀ।
ਜੀ ਜੀ ਜੀ।
ਰਿਸਪੌਂਸ ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੇ ਮੰਨ ਲਓ ਹੁਣ ਕਿੰਨੇ ਦਿਨ ਰਹਿਣਗੇ ਜੀ ਘੋੜੇ ਇੱਥੇ?
ਅਸੀਂ ਕੱਲ੍ਹ ਤੱਕ ਰਵਾਂਗੇ ਜੀ, ਸ਼ਾਮ ਤੱਕ।
ਬਾਈ ਤਰੀਕ ਨੂੰ ਸ਼ਾਮ ਤੱਕ ਰਹੋਗੇ ਜੀ।
ਸ਼ਾਮ ਤੱਕ ਰਵਾਂਗੇ, ਹਾਂਜੀ
ਤਾਂ ਹੁਣ ਬਾਈ ਜਿੱਦਾਂ ਬਾਈ ਨਾਲ ਮੈਂ ਰਾਜੂ ਨਾਲ ਗੱਲ ਕਰਦਾ ਪਿਆ ਸੀਗਾ, ਬਾਈ ਨੇ ਹੁਣ ਮੈਨੂੰ ਦੱਸਿਆ ਵੀ ਬਾਈ ਤਿੰਨ ਹੀ ਬੱਚੇ ਗਏ ਸ਼ੋਆਂ ਦੇ ਵਿੱਚ ਤੇ ਤਿੰਨੇ ਹੀ ਚੈਂਪੀਅਨ ਨਿਕਲੇ ਆ।
ਹਾਂਜੀ ਹਾਂਜੀ, ਤਿੰਨੇ ਚੈਂਪੀਅਨ। ਹਾਂਜੀ ਭਾਈ।
ਤੇ ਗਾਂ ਕਿੱਦਾਂ ਦੀ ਬਰੀਡਿੰਗ ਹੋ ਰਹੀ ਹੈ ਜਾਂ ਕਿੱਦਾਂ ਦੇ ਮਨ ਦੇ ਵਲਵਲੇ ਆ, ਕੀ ਚੱਲਦਾ ਹੈ ਅੱਜ ਕੱਲ ਦਿਮਾਗ ਦੇ ਵਿੱਚ ਵੀ ਹੁਣ ਗਾਂ ਕੀ ਕਰਨਾ?
ਗਾਂ ਦੇਖੋ ਜੀ, ਇਸ ਸਾਲ ਬਹੁਤ ਵਧੀਆ ਬਰੀਡਿੰਗ ਕੀਤੀ ਹੈ ਘੋੜੇ ਨੇ ਔਰ ਬੜੀਆਂ ਨਾਮਵਰ ਘੋੜੀਆਂ ਆਈਆਂ ਨੇ ਜੀ, ਜਿਹੜੀਆਂ ਟੌਪ ਕਲਾਸ ਪ੍ਰੋਡਿਊਸ ਕਰ ਰਹੀਆਂ ਨੇ ਜੀ।
ਜੀ ਜੀ
ਹੋਪਫੁਲੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਤੋਂ ਵਧੀਆ ਫੋਇਲਸ ਹੋਣ ਤੇ ਵਧੀਆ ਰਿਜ਼ਲਟ ਆਉਣਗੇ ਤੇ ਅੱਗੇ ਸ਼ੋਆਂ ਦੇ ਵਿੱਚ ਤੁਹਾਨੂੰ ਹੋਰ ਵੀ ਨਿਖਾਰ ਮਿਲੂਗਾ ਜੀ ਨਵਾਬ ਦਾ।
ਜੀ ਜੀ। ਹਾਂ।
ਹਾਂ, ਪੰਜਾਬ ਦੇ ਤੇ ਸਾਰੇ ਸ਼ੋਅ ਲਾਓਗੇ, ਇੰਡੀਆ ਦੇ ਵਿੱਚ ਵੀ ਜਾਓਗੇ, ਬਾਹਰ ਵੀ?
ਹਾਂਜੀ, ਬਾਹਰ ਵੀ ਇਸ ਵਾਰੀ ਸਾਡਾ ਹੈਗਾ ਜਾਣ ਦਾ ਜੀ।
ਜੀ। ਉਹ ਪੁਸ਼ਕਰ, ਪੁਸ਼ਕਰ ਕਿੰਨੀ ਤਰੀਕ ਨੂੰ ਜਾਣਾ ਜੀ?
ਹਾਂਜੀ, ਹੁਣ ਪੁਸ਼ਕਰ ਲੈ ਕੇ ਜਾ ਰਹੇ ਹਾਂ ਜੀ। ਪੁਸ਼ਕਰ ਅਸੀਂ ਰਵਾਂਗੇ ਜੀ ਤਿੰਨ ਤਰੀਕ ਤੱਕ ਜੀ।
ਅੱਛਾ, ਉਹਦਾ ਮੇਰੇ ਖਿਆਲ ਪੱਚੀ ਛੱਬੀ ਤੋਂ ਸਟਾਰਟ ਆ ਜੀ ਮੇਲਾ।
ਹਾਂਜੀ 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 ਪੱਚੀ ਛੱਬੀ ਤੋਂ ਗੰਗਾ ਨਗਰ ਵੀ ਆ ਰਹੇ ਹਾਂ ਜੀ ਇਸ ਵਾਰੀ, ਪਹਿਲੀ ਵਾਰ ਗੰਗਾ ਨਗਰ ਘੋੜਾ ਲੈ ਕੇ ਜਾਣਾ ਜੀ।
ਹੂੰ ਜੀ।
ਹਾਂਜੀ ਹਾਂਜੀ
ਪੂਰੀ ਐਡਵਰਟਾਈਜ਼ ਬਾਈ ਬਾਈ ਨਾ ਧੱਕੀ ਤੁਰੇ ਆਉਂਦੇ ਆ ਕਿਸੇ ਪਾਸੇ ਨਾ ਬਾਈ ਹੋਣਾ ਨੇ। ਯਾਰ ਮੈਂ ਅੱਗੇ ਬਾਈ ਨਾਲ ਕਹਿੰਦਾ ਸੀ ਵੀ ਬਾਈ ਜਦੋਂ ਪਹਿਲੀ ਵਾਰ ਅਸੀਂ ਬਾਈ ਦੇ ਫਾਰਮ ਤੇ ਗਏ ਹਨ, ਅੱਗੇ ਬਾਈ ਨੂੰ ਮੈਂ ਕਹਿੰਦਾ ਸਾਂ ਵੀ ਬਾਈ ਅਸੀਂ ਸਭ ਤੋਂ ਵੱਡਾ ਫਾਰਮ ਜਿਹੜਾ ਤੇ ਇੰਨੇ ਚੰਗੇ ਨਗੀਨੇ ਵੇਖੇ ਸੀ, ਉਹ ਤੁਹਾਡਾ ਫਾਰਮ ਸੀ।
ਹਾਂਜੀ,
ਨਹੀਂ,
ਅਸੀਂ
thank you ਤੁਹਾਡਾ
ਪ੍ਰਮਾਤਮਾ ਦਾ
ਵੀ ਉਦੋਂ ਨਵੇਂ ਸਾਲ ਤੋਂ ਚਾਰ ਸਾਲ ਪਹਿਲਾਂ ਤੇ, ਪਰ ਇਹ ਵੀਰਾਂ ਦੀ ਬਦੌਲਤ ਆ ਬਾਈ ਜੇ ਅੱਜ ਇੱਥੇ ਖੜੇ ਆ, ਜੇ ਅੱਜ ਇੰਨੇ ਭਰਾ ਪਿਆਰ ਕਰਦੇ ਆ, ਤੁਸੀਂ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ, ਤਾਂ ਇਹਨਾਂ ਵਰਗੇ ਭਰਾਵਾਂ ਦੀ ਬਦੌਲਤ ਕਿਤੇ ਨਾ ਕਿਤੇ ਇਹਨਾਂ ਦਾ ਵੱਡਾ ਯੋਗਦਾਨ ਹੈ।
ਨਹੀਂ, ਸਾਨੂੰ ਵੀ ਤੁਹਾਡਾ ਚੈਨਲ ਵਧੀਆ ਲੱਗਿਆ ਤਾਂ ਹੀ ਤੁਹਾਨੂੰ ਕਾਲ ਕੀਤੀ ਅਸੀਂ।
ਧੰਨਵਾਦ, ਧੰਨਵਾਦ ਵੱਡੇ ਬਾਈ, ਧੰਨਵਾਦ ਜੀ।
ਬਾਹਰ ਸਾਨੂੰ ਚੰਗੀ ਚੀਜ਼ ਲੱਗੀ, ਸਾਨੂੰ ਆਪ ਕਾਲ ਕੀਤੀ ਅਸੀਂ, ਕੀਤੀ ਹੈ ਨਾ।
ਜੀ ਜੀ ਜੀ, ਬਿਲਕੁਲ ਬਿਲਕੁਲ ਵੱਡੇ ਬਾਈ। ਸੋ ਤੁਹਾਡਾ ਧੰਨਵਾਦ ਹੈ, ਫੇਰ ਆਜੂ ਬਾਈ।
ਨਹੀਂ ਤੁਹਾਡਾ ਜੀ।
ਅੱਛਾ, ਹੁਣ ਇਹਦੀ ਫੀਸ ਕੀ ਚੱਲੀ ਜਾਂਦੀ ਆ ਬਾਈ?
ਇਹਦੀ ਹੁਣ ਹੈਗੀ ਪਝੱਤਰ ਹਜ਼ਾਰ ਰੁਪਈਆ, ਅਗਲੇ ਸਾਲ ਤੋਂ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਦੀ ਫੀਸ ਹੈ।
ਜੀ ਜੀ। ਲੈ ਵੀ ਘੋੜੀ ਘਾੜੀ ਭਰਾਉਣੀ ਆ ਤੇ ਹੁਣ ਬਾਈ ਲਾਟਰੀ ਵਾਲਾ ਹਿਸਾਬ ਜੇ, ਘੋੜੇ ਦੇ ਬੱਚੇ ਚੈਂਪੀਅਨ ਨਿਕਲਦੇ ਆ ਸੱਜਣੋ। ਕਰੰਟ ਤੁਸੀਂ ਘੋੜੇ ਦਾ ਚੈੱਕ ਕਰ ਰਹੇ ਹੋ, ਬਹੁਤ ਵਧੀਆ ਯਾਰ, ਰਤਨਾਕਰ ਦਾ ਡਾਇਰੈਕਟ ਬੱਚਾ। ਤੁਹਾਨੂੰ ਮੈਨੂੰ ਲੱਗਦਾ ਵੀ ਇੰਨਾ ਚੰਗਾ ਬਹੁਤ ਘੱਟ ਹੈ ਜੇ ਹੋਰ ਕਿਤੇ ਮਿਲ ਜੇ।
ਬਾਕੀ ਤੁਹਾਨੂੰ ਜੀ ਭਾਈ ਸਾਹਿਬ ਕੋਲ ਇੱਕ ਚੰਗੀ ਬਹੁਤ ਵਧੀਆ ਬਸ਼ੇਰੀ ਹੈ ਨਵਾਬ ਦੀ, ਉਹ ਦੱਸਣਗੇ ਭਾਈ ਸਾਹਿਬ ਵੀ ਕਿਹੋ ਜਿਹੀ ਹੈ ਜੀ।
ਕਿਹੜੇ ਪਾਸੇ ਆ ਬਾਈ ਆਪਣੀ ਵਿਸ਼ੇਰੀ?
ਕਰਕੇ ਤਾਂ ਆਇਆ ਵੀਡੀਓ ਖਰੜ।
ਖਰੜ ਆਪਾਂ ਕੀਤੀ, ਹੁਣ ਇੱਥੇ ਲਿਆਏ ਹੋ?
ਨਹੀਂ ਨਹੀਂ, ਹੁਣ ਨਹੀਂ ਲੈ ਕੇ ਆਏ।
ਅੱਛਾ,
ਮਨਦੀਪ ਮਨਦੀਪ
ਖਰੜ ਵੀਡੀਓ ਨਹੀਂ ਕਰਕੇ ਆਏ ਆਪਾਂ।
ਹਾਂ, ਆਪਣੇ ਬਾਈ ਹੋਣਾ ਦੀ
ਕੋਲ।
ਹਾਂ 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 ਹਾਂ
ਨੁਕਰੇ ਘੋੜੇ ਦੀ ਜੀ।
ਹਾਂਜੀ ਹਾਂਜੀ, ਨੀਲੀ ਘੋੜੀ ਦੀ ਕਰਕੇ ਹੈ ਜੀ, ਫੌਜੀ ਦੀ ਬੱਚੀ ਹੈ।
ਹਾਂ, ਨਹੀਂ ਨਹੀਂ, ਨੀਲੀ ਘੋੜੀ ਦੀ, ਫੌਜੀ ਦੀ ਘੋੜੀ ਆ ਤੇ ਇਹ ਨਵਾਬ ਦੀ ਬੱਚੀ ਬਹੁਤ ਸੋਹਣੀ ਬੱਚੀ, ਬੜੀ ਵੱਡੀ ਬਾਡੀ ਦੀ,
ਅੱਛਾ, ਫੌਜੀ ਦੀ, ਠੀਕ ਠੀਕ ਠੀਕ। ਉਹ ਕਿੱਦਾਂ ਘੋੜੀ ਸੈੱਟ ਆ ਹੁਣ? ਕਿੰਨੀ ਕਿੱਡੀ ਬਾਈ, ਤੂੰ ਆਪ ਹੀ ਬੜਾ ਵੱਡਾ ਤੇ ਤੈਨੂੰ ਨਿੱਕੀ ਘੋੜੀ ਤੇ ਉਹ ਨਹੀਂ ਫੱਬਣੀ।
ਬਹੁਤ ਸੋਹਣੀ ਵਿਸ਼ੇਰੀ ਬਣ ਗਈ, ਉਹ ਦੋ ਸਾਲਾਂ ਦੀ ਹੋ ਗਈ।
ਤੁਹਾਡੀ ਹਾਈਟ ਕਿੰਨੀ ਹੈ ਬਾਈ?
ਮੇਰੀ ਛੇ ਤਿੰਨ
ਮੈਨੂੰ ਲੱਗਦਾ ਘੱਟ ਦੱਸਦਾ ਯਾਰ, ਜ਼ਿਆਦੀ ਹੋ ਗਈ।
ਉੱਤੇ ਖੜਾ ਮੈਂ।
ਹਾਂ, ਬਾਈ ਦੀ ਸਵਾ ਛੇ ਫੁੱਟ ਜਿਹਨੂੰ ਆਪਾਂ ਕਹਿ ਦਿੰਦੇ ਨਾ, ਅਸੀਂ ਤਾਂ ਨਿੱਕੇ ਨਿੱਕੇ ਲੱਗਦੇ ਆ, ਤੇ ਬਾਈ ਕੋਲੇ ਭਾਈ ਸੱਤਰ ਇੰਚ ਦਾ ਘੋੜਾ ਵੀ ਨਿੱਕਾ ਲੱਗਦਾ ਹੋਣਾ। ਤੇ ਤੇਰੇ ਕੋਲ ਘੋੜੀ ਬਾਈ ਜਿਹੜੀ ਬਾਈ ਵਾਲੇ ਘੋੜੇ ਨਵਾਬ ਦੀ ਆ।
ਬਸ਼ੇਰੀ ਹੈ ਜੀ।
ਅੱਛਾ, ਬਸ਼ੇਰੀ ਕਿੰਨੀ ਕੁ ਵੱਡੀ ਹੋ ਗਈ ਬਾਈ?
ਹਾਂ, ਵਧੀਆ ਬਾਹਠ ਇੰਚ ਕਰ ਗਈ ਹੈ, ਵਧੀਆ ਵੱਡੀ ਬਾਡੇ ਦੀ ਹੈ, ਲੈਂਥ ਲੁੰਥ ਚੰਗੀ ਹੈ।
ਬਾਹਠ ਇੰਚ। ਅੱਛਾ, ਬਰੀਕੀਆਂ ਜਿਹਾ ਘੋੜੀ
ਹਾਂ, ਬਹੁਤ ਸੋਹਣੀ।
ਹਾਂਜੀ, ਬੱਚੀ ਹੋਈ ਹੈ ਹਜੇ, ਦੋ ਦੰਦ ਹੋਈ ਨਹੀਂ, ਦੋ ਦੰਦ ਲੱਗੀ ਆ, ਦੋ ਦੰਦ
ਨਹੀਂ ਨਹੀਂ ਨਹੀਂ, ਹਾਂ, ਦੋ ਦੰਦ ਲੱਗੀ ਹੈ ਜੀ।
ਘੋੜੀ
ਲੱਗੀ ਆ ਹਜੇ।
ਲੱਗੀ ਆ।
ਘੋੜੀ ਵੀ ਆਪਣੇ ਘਰੇ ਗਈ ਹੋਈ ਆ।
ਹਾਂ,
ਅੱਛਾ, ਕੋਈ ਨਹੀਂ, ਟਾਈਮ ਬਾਈ ਨਾਲ ਹੁਣ ਮਿਲਾ ਲੈਣਾ ਸੱਜਣੋਂ, ਤੇ ਆਪਾਂ ਨਾ ਬਾਈ ਵਾਲੇ ਘੋੜਿਆਂ ਦੇ ਵੀ ਖੈਰ ਐ ਖੁੱਲਾ ਟਾਈਮ ਕੱਢ ਕੇ ਪਟਾਕੇ ਪਾਵਾਂਗੇ।
ਇੱਕ ਆ ਮਹਿਤਾਬ ਦੀ, ਮੇਰੇ ਨਾਲ ਮਹਿਤਾਬ ਵਾਲੀ ਦੂਜਾ ਘੋੜਾ ਲਿਆ ਜੀ, ਇਹਦਾ ਕਰ ਦੋ ਅੰਦਰ, ਇੱਧਰ ਹੀ ਕਰ
ਹਾਂ, ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਸੱਜਣੋਂ ਨਵਾਂ ਘੋੜਾ ਲਿਆਏ ਬਾਈ ਹੁਣ।
ਆ ਜਾਓ ਤੁਸੀਂ
ਲਾ, ਮੈਂ ਤਾਂ ਘੋੜਾ ਮੇਰੇ ਕੋਲ ਤੇਰੇ ਕੋਲ ਉਹ ਮੁੰਡੇ ਨੂੰ ਮਾਰਾ ਕਰ ਕਰ।
ਹਾਂ, ਮਾਈਕ ਮਾਈਕ ਮਾਈਕ
ਆ ਜਾ ਬਾਈ, ਆ ਜਾ।
ਜਾਏ ਫਿਰ ਫੌਜੀ ਸਾਹਿਬ।
ਮਾਈਕ ਦਾ
ਗਿਆਨੀ, ਓ ਗਿਆਨੀ,
ਇੱਥੇ ਆ ਜਾ ਪੁੱਤ, ਨਾਲ ਆਇਆ।
ਮੈਂ ਖਲੋਣਾ ਖਲੋਣਾ, ਤੁਸੀਂ ਜਾਓ,
ਆ ਜਾਓ ਇੰਦਰਜੀਤ ਬਾਈ।
ਨਹੀਂ ਨਹੀਂ, ਆ ਜਾ ਫੌਜੀ ਦਾ, ਉਹ ਫੌਜੀ ਸਾਹਿਬ ਹੈ ਨਹੀਂ।
ਕੋਈ ਗੱਲ ਨਹੀਂ ਭਾਜੀ।
ਇਹ ਹੈ ਸੱਜਣਾ ਦਾ ਸਟਾਲੀਅਨ ਮਹਿਤਾਬ। ਕਿਹੜੇ ਘੋੜੇ ਦਾ ਬੱਚਾ ਇੰਦਰਜੀਤ ਬਾਈ?
ਇਹ ਜੀ ਦੇਵਰਾਜ ਦਾ ਜੀ, ਰਣੀਆਂ ਵਾਲੇ ਦਾ।
ਦੇਵਰਾਜ ਰਣੀਏ ਦਾ।
ਹਾਂਜੀ, ਮਾਂ ਇਹਦੀ ਹੈਗੀ ਪੰਜਾਬ ਵਾਲੀ ਸ਼ਾਨ ਦੀ, ਉਹਦਾ ਨਾਮ ਹੈ ਰੰਗਵੇਲਾ।
ਤੇ ਇਹਦੀ ਮਾਂ ਜੀ? ਜੀ ਰੰਗਵੇਲਾ।
ਹਾਂਜੀ,
ਇਹਦੀ ਮਾਂ ਦੀ ਹਾਈਟ ਕਿੰਨੀ ਆ? ਪਿਓ ਨੂੰ ਤਾਂ ਜਾਣਦੇ ਆ ਸਾਰੇ ਜੀ।
ਮਾਂ ਦੀ ਇਹਦੀ ਤਕਰੀਬਨ ਹਾਈਟ ਹੋਊਗੀ ਜੀ ਤਰੇਟੋਂ ਬਾਹਰ ਹੋਊ ਜੀ।
ਜੀ। ਤੇ ਇਹ ਕਿਹੜੇ ਪਰਪਸ ਨਾਲ ਆਏ ਹੋ?
ਹਾਂਜੀ,
ਬਰੀਡਿੰਗ ਕਰੋਗੇ ਕਿ ਜਾਂ ਸ਼ੋਆਂ 'ਚ ਪਾਉਣਾ ਹੈ ਕਿ ਜਾਂ ਕੀ ਸੋਚਿਆ ਜੀ?
ਇਹ ਬਰੀਡਿੰਗ ਪਰਪਸ ਲਈ ਲੈ ਕੇ ਆਂਦੇ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਘੋੜਾ ਇਹਨੂੰ?
ਇਹ ਸਾਡੇ ਕੋਲ ਤਕਰੀਬਨ ਹੋ ਗਏ ਜੀ ਇੱਕ ਸਾਲ ਦੇ ਕਰੀਬ ਹੋ ਗਿਆ ਜੀ।
ਅੱਛਾ, ਆਪਣੇ ਕੋਲ ਕਿੰਨੀਆਂ ਕੁ ਘੋੜੀਆਂ ਇੰਦਰਜੀਤ ਬਾਈ ਭਰ ਗਈਆਂ?
ਸਾਡੇ ਕੋਲੋਂ ਭਰ ਗਈਆਂ ਜੀ, ਦਸ ਬਾਰਾਂ ਘੋੜੀਆਂ ਭਰ ਗਈਆਂ ਜੀ।
ਫਿਰ ਇਹਦੇ ਰਿਜ਼ਲਟ ਆਏ ਨੇ ਜੀ, ਫੋਟੋ
ਅੱਛਾ, ਰਿਜ਼ਲਟ ਆ ਗਏ ਕਿ ਆਉਣ ਵਾਲੇ?
ਹਾਂਜੀ, ਇਹਦੀਆਂ ਰਿਜ਼ਲਟ ਉਸ ਤੋਂ ਵੀ ਪਹਿਲਾਂ ਜਿਹੜੇ ਆਏ ਨੇ
ਲੱਗੇ ਆ, ਰਿਜ਼ਲਟ ਉੱਤੇ ਲੱਗੇ ਨੇ।
ਉਹ
ਉਹ ਰਿਜ਼ਲਟ
ਇਹ ਪਹਿਲਾਂ ਦੇ ਨੇ
ਪਿੱਛੇ ਰਿਜ਼ਲਟ ਵਿਖਾ ਬਾਈ ਪਹਿਲੇ, ਉਹ ਪਿੱਛੇ ਰਿਜ਼ਲਟ ਇਹਦੀ ਜਾਵੜਾ।
ਲੱਗੇ ਹੋਏ ਨੇ।
ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਆ ਮੇਰਾ ਭਰਾ। ਉਹ ਬੱਚੇ ਵਿਖਾ ਯਾਰ, ਬੱਚੇ ਬੜੇ ਘੈਂਟ ਆਏ ਆ ਬਾਈ ਯਾਰ ਇੰਦਰਜੀਤ ਇਹਦੇ।
ਹਾਂਜੀ ਹਾਂਜੀ।
ਇਹਨਾਂ ਦੇ ਵਿੱਚ ਰਾਜੂ ਬਾਈ ਜਿਆਦੀਆਂ ਘੋੜੀਆਂ ਕਿ ਘੋੜੇ ਆ, ਬਸ਼ੇਰੀਆਂ ਕਿ ਬਸ਼ੇਰੇ ਆ?
ਮੱਲੀ ਸਾਹਿਬ, ਬਸ਼ੇਰੀਆਂ ਜ਼ਿਆਦਾਤਰ ਨੇ ਜੀ।
ਅੱਛਾ ਜੀ, ਚੜ੍ਹਦੀ ਕਲਾ ਬਾਈ।
ਆ ਜਾ ਬਾਈ ਜੀ, ਅਸੀਂ ਆ ਭਾਈ ਸਾਹਿਬ ਦੀ ਮਿਹਰਬਾਨੀ ਨਾਲ ਇੱਥੇ ਪਹੁੰਚੇ ਹਾਂ ਜੀ ਅੱਜ।
ਅੱਛਾ ਜੀ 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 ਜੀ।
ਮਾਰੋ ਮੱਲੀ ਸਾਹਿਬ ਨੂੰ ਬਰਿਆ ਨਾਲ।
ਤੇ ਇਹਨਾਂ ਦੇ ਵਿੱਚ ਮੰਨ ਲਓ ਬੱਚੇ ਆਪਣੇ ਫਾਰਮ ਤੇ ਆ ਕਿ ਜਾਂ ਫਾਰਮ ਤੇ ਆਉਣ ਵਾਲੇ ਆ?
ਇਹ ਇੱਕ ਬੱਚੀ ਨੇ ਜੋ ਆਪਣੇ ਫਾਰਮ ਤੇ ਹੈ ਜੀ, ਤੇ ਬਾਕੀ ਬੱਚੀਆਂ ਆਈਆਂ ਨੇ ਬਾਹਰ ਜੀ।
ਜੀ
ਐਕਟੀ ਜਿਹੜੀਆਂ ਆਪਣੇ ਕੋਲ ਘੋੜੀਆਂ ਲੱਗੀਆਂ ਨੇ, ਉਹ ਹੁਣ ਗਾਹਾਂ ਗਾਹਾਂ ਆਉਣਗੀਆਂ ਬੱਚਿਆਂ।
ਜੀ ਜੀ। ਬਾਈ ਯਾਰ ਮੈਨੂੰ ਨਾ ਤੁਹਾਡੇ ਫਾਰਮ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਾਇਮ ਹੋ, ਠੀਕ ਠਾਕ ਹੋ, ਚੜ੍ਹਦੀ ਕਲਾ? ਆ ਜਾ ਇੱਧਰ ਆ ਜਾ ਆਪਣੇ, ਫੇਰ ਆ ਜੇ, ਫੇਰ ਇਹਨੂੰ ਮੈਦਾਨ ਕਰ ਲਾ, ਘੁੰਮ ਜਾਓ ਬਾਈ ਇਹਨੂੰ, ਕੋਈ ਨਹੀਂ ਕੱਟ ਕੁੱਟ ਲਾ ਲਾਂਗੇ ਹੁਣ। ਹੁਣ ਮਹਾ ਬਾਈ ਟੱਕਰਿਆ ਇਹਨਾਂ ਨਾਲ ਦੋ ਹੱਥ ਕਰ ਲਈਏ।
ਐ ਨੂੰ ਐ ਨੂੰ ਐ ਨੂੰ ਐ ਨੂੰ ਇੱਧਰ ਆਓ,
ਆ ਜਾ।
ਅੱਜ ਕੋਈ
ਆ ਜਾਓ ਵੀਰੇ।
ਅੱਛਾ ਬਾਈ, ਸਭ ਤੋਂ ਪਹਿਲਾਂ ਤਾਂ ਯਾਰ ਮੈਨੂੰ ਨਾ ਸ਼ੂਟ ਕਰਦੇ ਨੂੰ ਤਾਂ ਆਪਾਂ ਨੂੰ ਮਿਲਿਆ ਨੂੰ ਚਾਰ ਸਾਲ ਹੋ ਗਏ ਇੰਦਰਜੀਤ ਬਾਈ, ਮੈਨੂੰ ਅਜੇ ਤੱਕ ਆਪਣੇ ਫਾਰਮ ਦੀ ਸਮਝ ਨਹੀਂ ਆਈ ਵੀ ਵਲ ਹੀ ਕਿਉਂ ਨਾ ਰੱਖਿਆ, ਕਿਹੜੇ ਬੰਦੇ ਨੇ ਰੱਖਿਆ ਤੇ ਕੀ ਸੋਚ ਕੇ ਰੱਖਿਆ, ਇਹ ਥੋੜੀ ਕੁੰਡੀ ਖੋਲੀਏ।
ਹਾਂਜੀ, ਨਾ ਜੀ, ਵਾਲਗਰੇ ਸਟੱਡ ਫਾਰਮ ਆ, ਵਾਲਗਰ ਨਹੀਂ ਹੈਗਾ।
ਵਾਲਗਰ ਵਾਲ ਸੌਰੀ ਵਾਲਗਰੇ, ਹਾਂ ਵਾਲਗਰੇ ਦਾ ਮਤਲਬ ਜੀ
ਹਾਂਜੀ ਹਾਂਜੀ। ਇਹ ਗਰੇਵਾਲ ਦਾ ਜੀ ਉਲਟ ਕੀਤਾ ਹੋਇਆ ਜੀ, ਤਿੰਨ ਅੱਖਰ ਪਿਛਲੇ ਮੂਹਰੇ ਕੀਤੇ ਹੋਏ ਨੇ, ਮੂਹਰਲੇ ਮਗਰ ਕਰਤੇ ਜੀ।
ਪਿਛਲੇ ਪਿਛਲੇ ਦਿਨ ਮੂਹਰੇ ਕੀਤੇ ਨੇ ਜੀ।
ਉਹ ਕਾਹਤੋਂ ਕਰਦੇ
ਇਹਦੇ ਨਾਲ ਇੱਕ ਯੂਨੀਕ ਜਿਹਾ ਨਾਂ ਲੱਗਦਾ ਜੀ, ਇੱਕ ਅਲੱਗ ਜਿਹਾ ਨਾਂ ਲੱਗਦਾ ਜੀ।
ਵਾਲਗਰੇ?
ਹਾਂਜੀ,
ਹਾਂ ਜੀ। ਅੱਛਾ, ਗਰੇਵਾਲ ਨੇ ਉਹਨਾਂ ਆਖਿਆ ਵੀ ਨਾ ਮਾੜਾ ਜਿਹਾ ਅੱਗੇ ਪਿੱਛੇ ਕਰ ਸਕਦੇ ਆ, ਪਰ ਘੋੜਿਆਂ ਦੇ ਵਿੱਚ ਭਾਈ ਕਿਸੇ ਨੂੰ ਹੱਥ ਨਹੀਂ ਧਰਾਉਣ ਦਿੰਦੇ। ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿੰਨੇ ਵੀ ਇਹਨਾਂ ਦੇ ਫਾਰਮ ਤੇ ਨਗੀਨੇ ਆ, ਇੱਕ ਤੋਂ ਇੱਕ ਸਿਰਾ ਬਾਈ। ਹੁਣ ਉਹ ਬਾਈ ਹੁਣ ਕਿੰਨੀਆਂ ਟੋਟਲ ਘੋੜੀਆਂ ਘਾੜੀਆਂ ਪਾ ਕੇ ਕਿੰਨੇ ਟੋਟਲ ਘੋੜੇ ਆ ਜੀ ਫਾਰਮ ਆਪਣੇ ਦੇ?
ਵੀਹ ਵੀਹ ਜਾਨਵਰ ਹੈਗੇ ਨੇ ਜੀ ਫਾਰਮ 'ਤੇ ਜੀ।
ਵੀਹ ਨਗੀਨੇ ਆ। ਤਾਂ ਸਭ ਤੋਂ ਜਿਹੜੀ ਪਹਿਲੀ ਵੱਡੀ ਘੋੜੀ ਉਮਰ ਦਰਾਜ ਘੋੜੀ ਫਿਲਮਾਈ ਸੀ ਅਸੀਂ, ਉਹ ਵੀ ਮੇਰੇ ਖਿਆਲ ਆਪਣੇ ਫਾਰਮ ਤੇ ਫਿਲਮਾਈ ਸੀ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਪੂਰੀ ਹੋ ਗਈ ਜੀ।
ਹਾਂਜੀ, ਉਹ ਪੂਰੀ ਹੋ ਗਈ ਜੀ। ਉਹ
ਅੱਛਾ, ਉਹ ਕਿੰਨੇ ਸਾਲਾਂ ਦੀ ਹੋ ਕੇ ਪੂਰੀ ਹੋਈ ਬਾਈ?
ਉਹ ਨੀਅਰ ਅਬਾਊਟ ਮੈਨੂੰ ਲੱਗਦਾ ਪੈਂਤੀ ਤੇਤੀ ਕੁ ਸਾਲ, ਤੇਤੀ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਘੋੜੀ ਸੀ।
ਤੇਤੀ ਤੇਤੀ ਤੋਂ ਪੈਂਤੀ ਦੇ ਵਿੱਚ ਵਿੱਚ ਜੀ ਅਸੀਂ ਲਈ ਸੀਗੀ, ਹੋ ਗਈ ਪੂਰੀ।
ਹਾਂ, ਤੇਤੀਆਂ ਸਾਲਾਂ ਦੀ ਉਦੋਂ ਫਿਲਮਾਈ ਸੀ ਤੇ ਦੋ ਸਾਲ ਬਾਅਦ ਪੈਂਤੀ
ਹਾਂ, ਦੋ ਕੁ ਸਾਲ।
ਹਾਂਜੀ,
ਸਾਲਾਂ ਦੇ ਲਾਗੇ ਉਹ ਘੋੜੀ ਦੀ ਉਮਰ ਸੀ ਸੱਜਣੋ। ਤੇ ਬਾਕੀ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਬਾਈਆਂ ਦਾ ਜਿਹੜਾ ਖਾਣਾ ਦਾਣਾ ਹੈ ਉਹ ਕਿਵੇਂ ਦਾ ਹੈ, ਬਿਲਕੁਲ ਦੇਸੀ ਖੁਰਾਕ ਤੇ ਘੋੜੇ ਜਮਾ ਇਹਨਾਂ ਦੇ ਹਾਥੀਆਂ ਟੈਂਕਾਂ ਵਰਗੇ ਪਏ ਆ, ਉਹ ਤੁਸੀਂ ਦੇਖ ਲਿਆ। ਬਾਕੀ ਖੁੱਲੇ ਟਾਈਮ 'ਚ ਤੇ ਖੁੱਲੇ ਖਾਤੇ ਕਰਕੇ ਬਾਈਆਂ ਦੇ ਫਾਰਮ ਤੇ ਨਗੀਨੇ ਵਿਖਾਵਾਂਗੇ। ਆਜੋ ਹੁਣ ਗਾਂਹ ਹੋਰ ਮੰਡੀ 'ਚ ਤੁਹਾਨੂੰ ਨਗੀਨੇ ਵਿਖਾਉਣੇ ਆ, ਹੋਰ ਨਜ਼ਾਰਾ ਮੰਡੀ ਦਾ ਦਿੰਨੇ ਆ। ਜੁੜੇ ਰਹੋ ਵੀਡੀਓ ਨਾਲ, ਚੱਲਦੇ ਆ ਜੀ। ਓਕੇ ਬਾਈ ਜੀ, ਧੰਨਵਾਦ ਜੀ, ਮਿਲਦੇ ਆ।
Thank you ਬਾਈ ਜੀ।
ਧੰਨਵਾਦ ਜੀ, thank you ਵੀਰੇ, ਮਿਹਰਬਾਨੀ।
ਓਕੇ ਵੀਰਾ ਜੀ, ਓਕੇ ਓਕੇ, ਮਿਲਦੇ ਆ ਵੀਰਾ ਜੀ।
ਓਕੇ ਬਾਈ ਜੀ, thank you.
ਠੀਕ ਹੈ ਬਾਈ ਜੀ, ਧੰਨਵਾਦ। ਠੀਕ ਹੈ ਬਾਈ ਸਾਹਿਬ, ਧੰਨਵਾਦ, ਧੰਨਵਾਦ ਵੀਰਾ ਜੀ, ਧੰਨਵਾਦ। ਠੀਕ ਹੈ ਬਾਈ ਜੀ, ਧੰਨਵਾਦ। ਓਕੇ ਓਕੇ ਵੀਰਾ ਜੀ, ਆਓ ਚੱਲੀਏ ਬਾਈ। ਠੀਕ ਹੈ ਬਾਈ ਜੀ, ਓਕੇ ਆਓ।